ਫੰਗੜੇ ਦਾ ਬਿੱਟੂ ਤੇ ਰਾਜਾ ਇਕੱਠੇ ਪਾਉਂਦੇ ਹੁਣ ਅਸੀਂ ਕਿਵੇਂ ਨਿਸ਼ਾਨਾ ਬਣਾਉਨੇ ਅਸੀਂ ਤਾਂ ਆਪਣੀ ਸੇਵਾ ਕਰਦੇ ਵਰਦੇ ਆ ਲੋਕਾਂ ਦੀ ਉਹ ਆਪਸ ਦੇ ਵਿੱਚ ਹੀ ਉਹ ਕਨਈਏ ਦੇ ਉੱਥੇ ਇਕੱਠੇ ਉਹ ਕ੍ਰਿਸ਼ਨ ਭਾਈਚਾਰੇ ਨੂੰ ਦੇਖਿਆ ਉੱਥੇ ਕਾਇਸੇ ਲਿਵਾਜ ਇਹਨਾਂ ਦੋਨਾਂ ਨੇ ਕਰਕੇ ਬੁਲਵਾਏ ਆ ਲੋਕਾਂ ਤੋਂ ਇਹ ਜਦੋਂ ਕਨਈਆ ਬੋਲਦਾ ਸੀਗਾ ਉਦੋਂ ਇਹ ਦੋਨੇ ਉੱਠ ਕੇ ਕਹਿੰਦੇ ਜੇ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੀ ਇਕਤਾਲੀ ਅੱਜ ਕ੍ਰਿਸ਼ਚਨ ਭਾਈਚਾਰੇ ਕੋ ਕਿਹੜੇ ਮੂੰਹ ਨਾਲ ਦੋਨੇ ਵੋਟਾਂ ਮੰਗਣ ਜਾਊਗੇ ਛੋਟੀ ਭੈਣ ਵੀ ਆ ਉਹ ਬਾਬੇ ਨਾਨਕ ਦੇ ਨਾਲ ਪੰਜੇ ਨਾਲ ਆਪਣਾ ਪੰਜਾ ਮਲਾ ਰਹੀ ਆ ਇਹ ਝਕਮ ਜਾਣ ਕੇ ਹਰਾਏ ਕਰ ਦਿਆ ਇਹ ਲੋਕ ਇੱਕ ਦੁਖ ਦੀ ਨਬਜ਼ ਤੇ ਹੱਥ ਰੱਖ ਕੇ ਬਾਬੇ ਨਾਨਕ ਦੇ ਪੰਜੇ ਨਾਲ ਕਾਂਗਰਸ ਦਾ ਪੰਜਾ ਕਿਵੇਂ ਮਿਲ ਜਾਊਗਾ ਉਹਨੇ ਚਲਾ ਸੀ ਜੀ ਇਹਨਾਂ ਦੇ ਪੰਜੇ ਨੇ ਕੀ ਕੁਛ ਕੀਤਾ ਬਾਬੇ ਨਾਨਕ ਦੇ ਪੰਜੇ ਨੇ 13 13 ਤੋਲ ਕੇ ਭੁੱਖਿਆਂ ਦਾ ਢਿੱਡ ਮਰਿਆ ਔਰ ਦੁਨੀਆ ਬਸੋਂ ਚ ਬਾਬੇ ਨਾਨਕ ਨੇ ਆਪਣਾ ਅਸ਼ੀਰਵਾਦ ਦਿੱਤਾ ਔਰ ਹਰ ਬੰਦਾ ਜਿਹੜਾ ਅੱਜ ਸੁੱਖ ਮੰਨ ਰਿਹਾ ਬਾਬੇ ਨਾਨਕ ਦੇ ਪੰਜੇ ਦੇ ਅਸ਼ੀਰਵਾਦ ਨਾਲ ਮੰਨ ਰਿਹਾ ਇਨਾਂ ਦਾ 584 ਚ ਲੋਕ ਜਾਣਦੇ ਆ ਇਹਨਾਂ ਨੇ ਉਸੇ ਪੰਜੇ ਦੇ ਨਾਲ ਕੀ ਕੁਛ ਇਨਸਾਨੀਅਤ ਦਾ ਕਤਲयाम ਕੀਤਾ ਸੀਗਾ ਅੱਜ ਉਸੇ ਕਰਕੇ ਵਿਰੋਧਤਾ ਹੋ ਰਹੀ ਆ ਕਾਂਗਰਸ ਤੂੰ ਨੇ ਜਿਹੜੇ ਲੋਕਤੰਤਰ ਦੀ ਸੌਂ ਖਾਤੀ ਆ 10 ਸਾਲ ਉਹ ਐਮਪੀ ਰਿਆਵਾ ਕਿਉਂ ਟੈਕਸ ਨਾ ਦਊਗਾ ਤੁਸੀਂ ਆ ਜਿੰਨੇ ਪੱਤਰਕਾਰ ਵੀ ਖੜੇ ਆ ਬਾਕੀ ਬੰਦੇ ਖੜੇ ਆ ਆਪਾਂ ਲੋਕ ਟੈਕਸ ਨਹੀਂ ਦਿੰਦੇ ਜਿੰਨੇ ਆ ਉਹਨੂੰ ਪੁੱਛੋ ਜਵਾਬ ਲੈ ਕੇ ਫਿਰ ਉਹਦੇ ਕੋਲੋਂ ਵੀ ਕਿਉਂ ਨਹੀਂ ਦੇਂਗਾ ਤੂੰ ਟੈਕਸ

ਜਿਹੜਾ 8 ਸਾਲ ਕਰਾਇਆ ਨਹੀਂ ਗਾ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਉਹ ਕਿੱਥੋਂ ਆਇਆ ਤੇ ਟਾਈਮ 'ਚ 1 ਕਰੋੜ 80 ਲੱਖ ਰੁਪਈਆ ਆਇਆ ਕਿਹਨੇ ਦਿੱਤਾ ਔਰ ਕਿਵੇਂ ਦਿੱਤੋ ਲੈ ਕੇ ਆਇਆ ਮੇਰੇ ਕੋਲ ਆ ਕੇ ਸੌਂਦੇ ਉੱਤੇ ਜਿਵੇਂ ਤੂੰ ਆਲਾ ਬੈੱਡ ਪਿਆ ਵਾ ਪੰਜਾਬ ਪ੍ਰਦੇਸ਼ ਕਾਂਗਰਸ ਚੈਨਿਕ ਦਾ ਲਿਆ ਜਾਏਗੀ ਆ ਉੱਥੋਂ ਚੱਕ ਲਿਆਵੇ ਠੀਕ ਹੈ ਠੀਕ ਹੈ ਦੇਖੋ ਰਾਜਾ ਜੋ ਮਰਜ਼ੀ ਕਹੀ ਜਾਵੇ ਉਹ ਜਵਾਗ ਸਾਡੇ ਪੰਜਾਬ ਦੀ ਇਹ ਕਿਸ਼ਾਨ ਸੀ ਉਹ ਸਾਡੇ ਪੰਜਾਬ ਦਾ ਨਾਮ ਸੀ ਉਹਦੇ ਜਾਨ ਨਾਲ ਕੱਲੇ ਰਾਜੇ ਨੂੰ ਨਹੀਂ ਦੁੱਖ ਹੋਇਆ ਜਾਂ ਖੁਸ ਹੋਣਾ ਸਾਰੀ ਇਨਸਾਨੀਅਤ ਨੂੰ ਦੁੱਖ ਹੋਇਆ ਉਹਦਾ ਸਾਰਿਆਂ ਨੂੰ ਦੁੱਖ ਆ ਸਾਡੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਦਾ ਬਹੁਤ ਵੱਡਾ ਦੋਖਾ ਇਹਨਾਂ ਨੂੰ ਕੋ ਰੋਟੀਆਂ ਨਾਲ ਸਿੱਖੋ ਇਹ ਜੇ ਉਹਨਾਂ ਦੇ ਜ਼ਖਮ ਨੇ ਇਹ ਉਹਨੇ ਉੱਤੇ ਰੋਟੀਆਂ ਸਿੱਖ ਰਿਹਾ ਰਾਜਨੀਤੀ ਪਹਿਲਾਂ ਤਾਂ ਸਾਡੇ ਅੱਜ ਅਸੀਂ ਆਮ ਆਦਮੀ ਹਾਂ ਆਮ ਆਦਮੀ ਆ ਔਰ ਸਭ ਨਾਲ ਵੱਡੀ ਗੱਲ ਆ ਕਿ ਪੰਜਾਬ ਦੀ ਮਾਂ ਬੋਲੀ ਦਾ ਜੋ ਅੱਜ ਸਾਨੂੰ ਘਾਟਾ ਪਿਆ ਹੋਇਆ ਪਾਤਰ ਸਾਹਿਬ ਦਾ ਮੈਂ ਸਮਝਦਾ ਵੀ ਉਹਦੇ ਨਾਲ ਸਾਡਾ ਅੱਜ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਉਹ ਰੱਬ ਨੂੰ ਪਿਆਰੇ ਹੋ ਗਿਆ ਸੀ ਬਹੁਤ ੱਲਾ ਹੁਣਾ ਸੀਗਾ ਲੋ ਲਸ਼ਕਰ ਨਾ ਪਰ ਉਹ ਉਹਨਾਂ ਦੀ ਖਬਰ ਸੁਣਦੇ ਸਾਰ ਸਾਡੇ ਆ ਸੀਐਮ ਸਾਹਿਬ ਵੀ ਐਸੀ ਕਰਕੇ ਆਇਆ ਇਸ ਕਰਕੇ ਅਸੀਂ ਸਾਰਾ ਪ੍ਰੋਗਰਾਮ ਜਿਹੜਾ ਉਹ ਚੇਂਜ ਕਰਕੇ ਸਿੰਪਲ ਤੌਰ ਤੇ ਮੈਂ ਆਪਣੇ ਸਾਥੀਆਂ ਨਾਲ ਐਮਐਲਏ ਸਾਥੀ ਤੇ ਪੰਜ ਬੰਦੇ ਅਸੀਂ ਫੈਮਿਲੀ ਦੇ ਆ ਕੇ ਇੱਥੇ ਸਿੰਪਲ ਕਾਗਿਜ਼ ਫਾਈਲ ਕਰਕੇ ਚਲੇ ਆਂ ਔਰ ਅੱਜ ਇੱਕ ਗੱਲ ਦਾ ਵੀ ਤਿਆਰ ਕਰਕੇ ਚਲੇ ਆਂ ਕਿ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਤੇ ਏ ਅੱਜ ਅਪਰਾਲਾ ਕਰਕੇ ਚੱਲਿਆ ਇਤੋਂ ਪੇਪਰ ਫਾਈਲ ਕਰਕੇ ਲੋਕਾਂ ਦੀ ਕਚਹਿਰੀ ਚ ਜਾਣਾ ਲੋਕਾਂ ਦੇ ਫਤਵੇ ਤੋਂ ਬਾਅਦ ਲੁਧਿਆਣੇ ਦੀ ਸੇਵਾ ਕਰਨੀ ਆ ਤੇ ਲੁਧਿਆਣੇ ਦੇ ਲੋਕਾਂ ਦਾ ਜੋ ਬਣਦਾ ਹੱਕਾ ਉਹਦੇ ਹੱਕ ਦੀ ਲੜਾਈ ਲੜਨੀ ਬੈ ਸ਼ਾਮਲ ਹੋ ਗਏ ਆ ਅਮਾ ਦੇ ਪਹਹਾ ਕੰਮ ਦੇ ਮਰਗ ਦੇਖੋ ਮੱਲਿਆ ਮੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ ਕਲਵੰਦ ਸਿੱਧੂ ਨੇ ਤੇ ਸ਼ੀਨਾ ਮੈਡਮ ਨੇ ਪਹਿਲਾਂ ਹੀ ਖਤਮ ਕਰ ਦਿੱਤੀ ਸੀ ਮੱਲੇ ਦੀ ਰਾਜਨੀਤੀ ਨਹੀਂ ਚੱਲਣੀ ਇਹ ਦਿੱਲੀ ਦਾ ਕੰਮ ਆ ਜਿੰਨਾ ਚ ਸ਼ਾਮਲ ਹੋਏ ਆ ਉਹ 10 ਸਾਲ ਪਹਿਲਾਂ ਉਹਨਾਂ ਦੀ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਓ ਲੁਧਿਆਣੇ ਦੀ ਵਾਜ ਦੀ ਚੱਕ ਕੇ ਗਿਆ ਇਹ ਕੀ ਕਰੂਗੇ ਹੁਣ ਜਲੰਧਰ ਬੀਜੇਪੀ ਚ ਸ਼ਾਮਲ ਹੋ ਗਏ ਸੀ ਅੱਜ ਤੇ ਲੁਧਿਆਣੇ ਅੱਜ ਕਾਂਗਰਸ ਚ ਸ਼ਾਮਲ ਹੋ ਗਏ ਇਹ ਮੱਲੇ ਦੀਆਂ ਰਾਜਨੀਤੀਆਂ ਲੋਕ ਜਾਣਦੇ ਆ ਇਹ ਦਿੱਲੀ ਦਾ ਲੁਧਿਆਣੇ ਤੇ ਪੰਜਾਬ ਦੀ ਆਵਾਜ਼ ਆ 13 ਜੀਰੋ ਹੋਣ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਰੇ ਉਹ ਰੋਕ ਕੇ ਨੇ ਦੋਵਾਂ ਦੋਵਾਂ ਦੇ ਬੈਂਸ ਬੰਦੂ ਦੇ ਦੇਖੋ ਜਿਹੜਾ ਵਿਰੋਧ ਹੋਇਆ ਵਾ ਉਹ ਜ਼ਖਮ ਨੇ ਪੰਜਾਬ ਦੇ ਤੇ ਪੰਜਾਬੀਆਂ ਨੂੰ ਦਿੱਤੇ ਜ਼ਖਮ ਕਾਂਗਰਸ ਵੱਲੋਂ ਇਹ ਜ਼ਖਮ ਭਰੇ ਨਹੀਂ ਇਹਨਾਂ ਲੋਕਾਂ ਨੇ ਇਹ ਅੱਗੇ ਹੋਰ ਗੱਲਾਂ ਕਰਕੇ ਜਦੋਂ ਦੇਖਿਆ ਤੂੰ ਸਾਡੀ ਉਹ ਛੋਟੀ ਭੈਣ ਵੀ ਆ ਕੋ ਬਾਬੇ ਨਾਨਕ ਦੇ ਨਾਲ ਪੰਜੇ ਨਾਲ ਆਪਣਾ ਪੰਜਾ ਮਲਾ ਰਹੀ ਆ ਇਹ ਜਖਮ ਜਾਣ ਕੇ ਹਰਾਏ ਕਰ ਦਿਆ ਇਹ ਲੋਕ ਇੱਕ ਦੁਖ ਦੀ ਨਬਜ ਤੇ ਹੱਥ ਰੱਖ ਕੇ ਬਾਬੇ ਨਾਨਕ ਦੇ ਪੰਜੇ ਨਾਲ ਕਾਂਗਰਸ ਦਾ ਪੰਜਾ ਕਿਵੇਂ ਮਿਲ ਜਾਊਗਾ ਉਹਨੇ 84 ਜਿਹਨਾਂ ਦੇ ਪੰਜੇ ਨੇ ਕੀ ਕੁਛ ਕੀਤਾ ਬਾਬੇ ਨਾਨਕ ਦੇ ਪੰਜੇ ਨੇ 13 13 ਤੋਲ ਕੇ ਭੁੱਖਿਆਂ ਦਾ ਢਿੱਡ ਭਰਿਆ ਔਰ ਦੁਨੀਆ ਬਸੌਣ ਚ ਬਾਬੇ ਨਾਨਕ ਨੇ ਆਪਣਾ ਅਸ਼ੀਰਵਾਦ ਦਿੱਤਾ ਔਰ ਹਰ ਬੰਦਾ ਜਿਹੜਾ ਅੱਜ ਸੁੱਖ ਮੰਨ ਲਿਆ ਬਾਬੇ ਨਾਨਕ ਦੇ ਪੰਜੇ ਦੇ ਅਸ਼ੀਰਵਾਦ ਨਾਲ ਮੰਨ ਲਿਆ ਇਹਨਾਂ ਦਾ ਪੰਜਾ 84 ਚ ਲੋਕ ਜਾਣਦੇ ਆ ਇਹਨਾਂ ਨੇ ਉਸੇ ਪੰਜੇ ਦੇ ਨਾਲ ਕੀ ਕੁਛ ਇਨਸਾਨੀਅਤ ਦਾ ਕਤਲਿਆਮ ਕੀਤਾ ਸੀਗਾ ਅੱਜ ਉਸੇ ਕਰਕੇ ਵਿਰੋਧਤਾ ਹੋ ਰਹੀ ਹੈ ਕਾਂਗਰਸ ਕਹਿੰਦਾ ਕਿ ਉਹਨੂੰ ਛਾਡਾ ਬਣਾਇਆ ਜਾ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਮਿਲ ਕੇ ਔਰ ਸਿੱਧੰਗੂ ਸਿਆਦਾ ਹਾਲ ਕਰਨਾਂ ਚਾਹਦੇ ਵਾ ਤੇ ਢੰਗੜੇ ਦਾ ਬਿੱਟੂ ਤੇ ਰਾਜਾ ਇਕੱਠੇ ਪਾਉਂਦੇ ਹੁਣ ਅਸੀਂ ਕਿਵੇਂ ਨਿਸ਼ਾਨਾ ਬਣਾਉਨੇ ਅਸੀਂ ਤਾਂ ਆਪਣੀ ਸੇਵਾ ਕਰਦੇ ਵਰਦਿਆਂ ਲੋਕਾਂ ਦੀ ਉਹ ਆਪਸ ਦੇ ਵਿੱਚ ਹੀ ਉਹ ਕਨਈਏ ਦੇ ਉੱਥੇ ਇਕੱਠੇ ਉਹ 크੍ਰਿਸਚਨ ਭਾਈਚਾਰੇ ਨੂੰ ਦੇਖਿਆ ਉੱਥੇ ਕਾਇਸੇ ਲਿਵਾਜ ਇਹਨਾਂ ਦੋਨਾਂ ਨੇ ਖੜ ਕੇ ਬੁਲਾਏ ਆ ਲੋਕਾਂ ਤੋਂ ਇਹ ਜਦੋਂ ਕਨਈਆ ਬੋਲਦਾ ਸੀਗਾ ਉਦੋਂ ਇਹ ਦੋਨੇ ਉੱਠ ਕੇ ਕਹਿੰਦੇ ਜੇ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੀ ਇਕਤਾਈ ਅੱਜ ਕ੍ਰਿਸ਼ਨ ਭਾਈਚਾਰੇ ਕੋ ਕਿਹੜੇ ਮੂੰਹ ਨਾਲ ਦੋਨੇ ਵੋਟਾਂ ਮੰਗਣ ਜਾਊਗੇ ਜਿਹੜਾ ਉਹਨਾਂ ਦੇ ਹਾਜ਼ਰੀ ਦੇ ਵਿੱਚ ਕन्हैया ਨੇ ਗੱਲਾਂ ਕਹੀਆਂ ਨੇ ਰਾਜਾ ਜੀ ਮੇਰੇ ਮਾਫੀ ਵੀ ਲੇਕਿਨ ਬਿੱਟੂ ਜੀ ਨੇ ਮਾਫੀ ਨਹੀਂ ਮੰਗੀ ਦੇਖੋ ਇਹਨਾਂ ਦਾ ਕੰਮ ਆ ਪਹਿਲਾਂ ਕਰ ਲੋ ਫਿਰ ਮਾਫੀ ਮੰਗ ਲੋ ਇਹ ਕੀ ਕੰਮ ਜਿਹੜਾ ਭਾਈਚਾਰੇ ਨੂੰ ਅਗਲੇ ਤੋਂ ਠੇਸ ਪਹੁੰਚਦੀ ਆ ਕਿਉਂ ਨਾ ਚਰਚ ਬਣੂਗੀ ਕਿਉਂ ਨਾ ਮੰਦਿਰ ਬਣੂਗਾ ਕਿਉਂ ਨਾ ਗੁਰਦੁਆਰਾ ਬਣੂਗਾ ਕਿਉਂ ਨਾ ਮਸਜਿਦ ਬਣੂਗੀ ਇਹ ਆਮ ਆਦਮੀ ਪਾਰਟੀ ਆ ਇਹ ਸਾਰਿਆਂ ਦੇ ਧਰਮਾਂ ਦਾ ਕਦਰ ਕਰਕੇ ਔਰ ਮੁੱਠੀ ਬਨ ਕੇ ਹਰ ਧਰਮ ਦੇ ਰਿਸਪੈਕਟ ਕਰਦੇ ਸਨ ਮਸੀਹਾਂ ਨੇ ਅਰੋਪ ਲਾਇਆ ਕਿ ਇਨਸਾਫ ਨਹੀਂ ਮਿਲ ਪਾਇਆ ਉਹਨਾਂ ਨੂੰ ਬਲਕੌਰ ਸਿੰਘ ਨੇ ਅਰੋਪ ਲਾਇਆ ਕਿ ਦੇਖੋ ਰਾਜਾ ਜੋ ਮਰਜੀ ਕਹੀ ਜਾਵੇ ਉਹ ਜਵਾਗ ਸਾਡੇ ਪੰਜਾਬ ਦੀ ਤੇ ਕਿਸਾਨ ਸੀ ਉਹ ਸਾਡੇ ਪੰਜਾਬ ਦਾ ਨਾਮ ਸੀ ਉਹਦੇ ਜਾਨ ਨਾਲ ਕੱਲੇ ਰਾਜੇ ਨੂੰ ਨਹੀਂ ਦੁੱਖ ਹੋਇਆ ਜਾਂ ਕਿਸੇ ਨੇ ਸਾਰੀ ਇਨਸਾਨੀਅਤ ਨੂੰ ਦੁੱਖ ਹੋਇਆ ਉਹਦਾ ਸਾਰਿਆਂ ਨੂੰ ਦੁੱਖ ਆ ਸਾਡੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਦਾ ਬਹੁਤ ਵੱਡਾ ਦੁੱਖ ਆ ਇਹਨਾਂ ਨੂੰ ਕੋ ਰੋਟੀਆਂ ਨਾ ਸਿੱਖੋ ਇਹੋ ਇਹ ਜੇ ਉਹਨਾਂ ਦੇ ਜ਼ਖਮ ਨੇ ਇਹ ਉਹਨੇ ਉੱਤੇ ਰੋਟੀਆਂ ਸਿੱਖ ਰਿਹਾ ਹੈ ਰਾਜਨੀਤੀ ਵਿੱਚ ਬਿੱਟੂ ਲੈ ਕੇ ਬਿੱਟੂ ਲਗਾ ਰੋ ਕੇ ਆ ਗੰਦੇ ਕਿ ਨੋਟਿਸ ਭੇਜਿਆ ਨਾ ਨੇ ਮੈਨੂੰ ਤਸਵੀਰ ਵਿੱਚ ਇਹ ਦੱਸੋ ਬਿੱਟੂ ਨੇ ਜਿਹੜੇ ਲੋਕਤੰਤਰ ਦੀ ਸੌਂ ਖਾਦੀ ਆ दस साल हो एमपी देवा क्यों टैक्स ना दऊगा आप ਤੁਸੀਂ ਆ ਜਿੰਨੇ ਪੱਤਰਕਾਰ ਵੀ ਖੜੇ ਆ ਬਾਕੀ ਬੰਦੇ ਖੜੇ ਆ ਆਪਾਂ ਲੋਕ ਟੈਕਸ ਨਹੀਂ ਦਿੰਦੇ ਜਿੰਨੇ ਆ ਉਹਨੂੰ ਪੁੱਛੋ ਜਵਾਬ ਲੈ ਕੇ ਫਿਰ ਉਹਦੇ ਕੋਲੋਂ ਵੀ ਕਿਉਂ ਨਹੀਂ ਦੇਂਗਾ ਤੂੰ ਟੈਕਸ ਉਹ ਕੋਈ ਲੱਗ चीज ਤਾਂ ਨਹੀਂ ਹੈਗਾ ਵੀ ਤੂੰ ਜੇ ਮੈਂ ਟੈਕਸ ਦੇਣਾ ਭੋਲਾ ਜੀ ਸਿੱਧੂ ਮੋਹੀ ਸਾਹਿਬ ਅਸੀਂ ਸਾਰੇ ਟੈਕਸ ਦਿੰਨੇ ਆਂ ਤੇ ਪਰ ਉਹਨੂੰ ਟੈਕਸੀਡੈਂਟ ਕੀ ਅਰਜਾ ਪਹਿਲਾਂ ਤਾਂ ਉਹਦੇ ਤੇ ਕਾਰਵਾਈ ਇਸ ਗੱਲ ਦੀ ਹੋਣੀ ਚਾਹੀਦੀ ਉਹਨੇ ਇੰਨੀ ਦੇਰ ਦਿੱਤਾ ਕਿਉਂ ਨਹੀਂ ਸਰ 19 ਦੇ 30 ਲੱਖ ਆਇਆ ਉਹ ਤਾਂ ਇਹ ਵੀ ਅਸੀਂ ਕਹੇ ਮਿਲ ਕੇ ਸਵਾਲ ਪੁੱਛਦੇ ਪਹਿਲਾਂ ਦਾ 1 ਕਰੋੜ 80 ਲੱਖ ਰੁਪਈਆ ਰਾਤੋਂ ਰਾਤ ਕਿਹੜੀ ਬਿੱਟੂ ਦੇ ਅੰਦਰ ਉੱਤੇ ਮਸ਼ੀਨ ਲੱਗੀ ਆ ਜਿਹੜਾ ਉਹਨੇ ਛਾਪ ਕੇ ਜਮ੍ਹਾਂ ਕਰਾਤਾ ਜਿਹੜਾ 8 ਸਾਲ ਕਰਾਇਆ ਨਹੀਂਗਾ ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਉਹ ਕਿੱਥੋਂ ਆਇਆ ਤੇ ਟਾਈਮ 'ਚ 1 ਕਰੋੜ 80 ਲੱਖ ਰੁਪਈਆ ਆਇਆ ਕਿਹਨੇ ਦਿੱਤਾ ਔਰ ਕਿਵੇਂ ਤੂੰ ਲੈ ਕੇ ਆਇਆ ਉਹ ਤੁਸੀਂ ਕਹਿੰਦੇ ਮੈਂ ਘਰ ਦਿੰਦਾ ਉਹ ਬੇਕਰ ਹੋ ਗਿਆ ਤੁਸੀਂ ਕਹਿੰਦੇ ਮੈਂ ਕਰ ਦਿੰਦਾ ਜਿਹੜਾ ਪੈਸੇ ਲੁੱਟ ਗਿਆ ਉਹਨੂੰ ਘੱਟੇ ਸਾਲੋ ਗਿਆ ਐਂ ਦਾ ਮੇਰੇ ਕੋਲ ਮੇਰੇ ਕੋਲ ਆ ਕੇ ਸੌਂਦੇ ਉੱਤੇ ਜਿਵੇਂ ਤੂੰ ਆਲਾ ਬੈੱਡ ਪਿਆ ਵਾ ਪੰਜਾਬ ਪ੍ਰਦੇਸ਼ ਕਾਂਗਰਸ ਚ ਇਨੀ ਕ ਤਾਂ ਲਿਆ ਜਾਏਗੀ ਆ ਉੱਥੋਂ ਚੱਕ ਲਿਆਵੇ ਠੀਕ ਹੈ ਜੀ ਠੀਕ ਹੈ